ਪੰਜਾਬ ਵਿੱਚ ਪੰਥਕ ਪਾਰਟੀ ਵਜੋਂ ਜਾਣੀ ਜਾਂਦੀ ਰਾਜਨੀਤਿਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੁੜ ਪੰਜਾਬ ਵਿੱਚ ਮੈਂਬਰਸ਼ਿਪ ਸ਼ੁਰੂ ਕਰਤੀ ਹੈ। ਇਸ ਦਾ ਮਤਲਬ ਮੈਂਬਰਸ਼ਿਪ ਅਭਿਆਨ ਚਲਾ ਕੇ ਵੱਡੀ ਗਿਣਤੀ ਵਿੱਚ ਵਰਕਰਾਂ ਦੀ ਭਰਤੀ ਕੀਤੀ ਜਾਵੇਗੀ। ਇਸੇ ਤਹਿਤ ਖੰਨਾ ਦੇ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਕੋਟਾਂ ਵਿਖੇ ਪੁਲਿਸ ਜ਼ਿਲ੍ਹਾ ਖੰਨਾ ਲਈ ਮੈਂਬਰਸ਼ਿਪ ਅਭਿਆਨ ਚਲਾਇਆ ਗਿਆ। ਇਸ ਦੌਰਾਨ ਖੰਨਾ, ਸਮਰਾਲਾ ਤੇ ਪਾਇਲ ਤੋਂ ਆਗੂਆਂ ਨੇ ਸ਼ਿਰਕਤ ਕੀਤੀ ਹੈ। ਇਸ ਭਰਤੀ ਦੌਰਾਨ ਸਾਬਕਾ ਮੰਤਰੀ ਅਤੇ ਸੀਨੀਅਰ ਆਗੂ ਸਰਨਜੀਤ ਸਿੰਘ ਢਿੱਲੋਂ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਆਗੂਆਂ ਨੇ ਕਿਹਾ ਕਿ ਅਕਾਲੀ ਦਲ ਪੰਜਾਬ ਦੀ ਇੱਕ ਅਜਿਹੀ ਪਾਰਟੀ ਹੈ ਜੋ ਪੰਜਾਬ ਅਤੇ ਪੰਜਾਬੀਅਤ ਦਾ ਖਿਆਲ ਰੱਖਦੀ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਪਾਰਟੀ ਮਜ਼ਬੂਤ ਹੋ ਕੇ ਪੰਜਾਬ ਵਿੱਚ ਆਪਣੀ ਸਰਕਾਰ ਬਣਾਏਗੀ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਹਾਂ, ਰੋਲ। ਉੱਚੀ ਬੋਲੋ।
ਦੇਖੋ ਜੀ, ਅੱਜ ਜੋ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਆਦੇਸ਼ ਦਿੱਤਾ ਕਿ ਹਰ ਇੱਕ ਹਲਕੇ ਦੀ ਭਰਤੀ ਜੋ ਮੈਂਬਰਸ਼ਿਪ ਸ਼ੁਰੂ ਕਰਨੀ ਹੈ, ਅੱਜ ਉਸ ਦੇ ਤਹਿਤ ਸਮੁੱਚੇ ਪੁਲਿਸ ਜ਼ਿਲ੍ਹਾ ਖੰਨੇ ਦੀ ਮੀਟਿੰਗ ਹੋਈ ਹੈ, ਚਾਰੇ ਹਲਕਿਆਂ ਦੀ, ਖੰਨਾ, ਪੈਲ, ਸਮਰਾਲਾ, ਸਾਹਨੇਵਾਲ। ਸਾਨੂੰ ਬਤੌਰ ਅਬਜ਼ਰਵਰ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਸਾਹਿਬ ਨੂੰ ਤੇ ਮੈਨੂੰ ਇਹ ਬਤੌਰ ਅਬਜ਼ਰਵਰ ਸਾਨੂੰ ਚਾਰੇ ਹਲਕਿਆਂ ਦੀ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ। ਸੋ ਅੱਜ ਪਹਿਲੀ ਮੀਟਿੰਗ, ਭਰਵੀਂ ਮੀਟਿੰਗ ਹੋਈ ਹੈ ਜੋ ਅੱਜ ਮੈਂਬਰਸ਼ਿਪ ਦੀ ਜੋ ਅਸੀਂ ਆਗਾਜ਼ ਕੀਤਾ। ਸੋ ਅਸੀਂ ਸਮੁੱਚੀ ਸੰਗਤ ਨੂੰ ਬੇਨਤੀ ਵੀ ਕਰਦੇ ਹਾਂ ਕਿ ਸਾਰੇ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜੁੜੀਏ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ। ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਹੈ ਜਿਹਨੇ ਪੰਜਾਬ ਦੇ ਹਿੱਤਾਂ ਵਾਸਤੇ ਬਹੁਤ ਕੁਝ ਕੀਤਾ। ਆਓ ਹੁਣ ਸਾਰੇ ਇਕੱਠੇ ਹੋ ਕੇ ਹੰਭਲਾ ਮਾਰੀਏ। ਆਉਣ ਵਾਲੇ ਸਮੇਂ 'ਚ ਜੇ ਅਸੀਂ ਤਕੜੇ ਹੋ ਕੇ ਇਹ ਭਰਤੀ ਕਰਾਂਗੇ ਤਾਂ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਬਣੂਗੀ। ਸੋ ਮੈਂ ਇਹ ਨਾਲ ਦੀ ਨਾਲ ਇਹ ਕਹਿਣਾ ਵੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਪਿੰਡ-ਪਿੰਡ ਜਾ ਕੇ, ਘਰ-ਘਰ ਜਾ ਕੇ ਇਹ ਭਰਤੀ ਕਰਾਂਗੇ। ਹਰ ਇੱਕ ਪਿੰਡ 'ਚ, ਵਿਹੜਿਆਂ 'ਚ ਜਾ ਕੇ, ਹਰ ਇੱਕ ਘਰ 'ਚ ਜਾ ਕੇ ਭਰਤੀ ਕਰਾਂਗੇ, ਕਿਉਂਕਿ ਬੜਾ ਜ਼ਰੂਰੀ ਅੱਜ ਲੋਕਾਂ ਨੂੰ ਹਰ ਇੱਕ ਲੈਵਲ ਤੇ ਹਰ ਇੱਕ ਵਰਗ ਨੂੰ ਨਾਲ ਜੋੜਨ ਦੀ ਜ਼ਰੂਰਤ ਹੈ। ਜਿਹੜੇ ਲੋਕ ਸਾਡੇ ਤੋਂ ਦੂਰ ਹੋਏ ਨੇ ਜਾਂ ਕਿਸੇ ਵਜ੍ਹਾ ਕਰਕੇ ਸਾਡੇ ਤੋਂ ਪਾਸੇ ਹੋਏ ਨੇ, ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਸਾਰਿਆਂ ਨੂੰ ਇਸ ਭਰਤੀ ਦੇ ਤਹਿਤ ਅਸੀਂ ਨਾਲ ਜੋੜਾਂਗੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਾਂਗੇ ਤੇ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ।
ਜਿਹੜੀ ਅੱਜ ਤੁਸੀਂ ਮੀਟਿੰਗ ਕੀਤੀ, ਉਹਦੇ ਵਿੱਚ ਜਿਹੜੇ ਨੌਜਵਾਨ ਸੀ ਜਾਂ ਜਿਹੜੇ ਪੁਰਾਣੇ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨੇ, ਉਹਦੇ ਵਿੱਚ ਕਿਸ ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ, ਕਿਸ ਤਰ੍ਹਾਂ ਮਿਲ ਰਿਹਾ?
ਦੇ ਦੇਖੋ ਜੀ, ਸਾਰੇ ਵਰਗਾਂ 'ਚ ਬਹੁਤ ਉਤਸ਼ਾਹ ਹੈ, ਨੌਜਵਾਨਾਂ 'ਚ, ਬਜ਼ੁਰਗਾਂ 'ਚ ਬਹੁਤ ਉਤਸ਼ਾਹ ਹੈ, ਕਿਉਂਕਿ ਸਾਰੇ ਲੋਕਾਂ ਨੇ ਇਹ ਦੇਖ ਲਿਆ ਕਿ ਜੇ ਪੰਜਾਬ ਦਾ ਕੋਈ ਭਲਾ ਸੋਚ ਸਕਦਾ, ਪੰਜਾਬ ਦੇ ਹਿੱਤਾਂ ਦੀ ਕੋਈ ਰਾਖੀ ਕਰ ਸਕਦਾ ਤਾਂ ਇੱਕੋ ਇੱਕ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ। ਜਿਹੜੇ ਲੋਕ ਝੂਠ ਬੋਲ ਕੇ ਸੱਤਾ 'ਚ ਆਏ ਸੀ, ਭਾਵੇਂ ਪਹਿਲਾਂ ਕਾਂਗਰਸ ਨੇ ਝੂਠ ਬੋਲਿਆ ਨਸ਼ਿਆਂ ਬਾਰੇ ਕਿ ਨਸ਼ੇ ਖਤਮ ਕਰ ਦਾਂਗੇ, ਬੇਰੁਜ਼ਗਾਰੀ ਖਤਮ ਕਰ ਦਾਂਗੇ, ਲੋਕਾਂ ਨੂੰ ਸਹੂਲਤਾਂ ਦੇਵਾਂਗੇ, ਉਹ ਮੈਂ ਕਹੂੰਗਾ ਕਿ ਹਰ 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 ਮੁਹਤਾਜ ਤੇ ਫੇਲ ਹੋਏ ਨੇ। ਤੇ ਜੋ ਇਹ ਸਰਕਾਰ ਮੌਜੂਦਾ ਸਮੇਂ 'ਚ ਚੱਲ ਰਹੀ ਹੈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ, ਇਹਨਾਂ ਨੇ ਬੜੇ ਵੱਡੇ ਵੱਡੇ ਝੂਠ ਬੋਲੇ ਕਿ ਅਸੀਂ ਸਿਕਿਉਰਿਟੀ ਨਹੀਂ ਲਵਾਂਗੇ, ਲੋਕਾਂ ਦੇ ਭਲੇ ਵਾਸਤੇ ਅਸੀਂ ਸਕੀਮਾਂ ਚਲਾਵਾਂਗੇ ਜਾਂ ਬੇਰੁਜ਼ਗਾਰੀ ਦੂਰ ਕਰਾਂਗੇ ਜਾਂ ਨਸ਼ੇ ਖਤਮ ਕਰਾਂਗੇ। ਹਰ ਪਾਸੇ ਇਹ ਸਰਕਾਰ ਫੇਲ ਹੋ ਚੁੱਕੀ ਹੈ। ਸੋ ਹੁਣ ਲੋਕਾਂ ਕੋਲ ਵੀ ਇੱਕੋ ਇੱਕ ਮੌਕਾ ਬਚਦਾ ਕਿ ਜਿਹੜੀ ਪਾਰਟੀ ਨੇ ਤਰੱਕੀ ਕੀਤੀ ਹੈ, ਪੰਜਾਬ ਦੇ ਹਰ ਵਰਗ ਦਾ ਸੋਚਿਆ, ਉਸ ਪਾਰਟੀ ਨੂੰ ਤਕੜਾ ਕੀਤਾ ਜਾਵੇ ਤੇ ਆਉਣ ਵਾਲੇ ਸਮੇਂ 'ਚ ਉਸ ਪਾਰਟੀ ਦੀ ਸਰਕਾਰ ਬਣਾਈ ਜਾਵੇ। ਸੋ ਲੋਕ ਸੋਚਦੇ ਆ, ਹਰ ਵਰਗ ਹੁਣ ਸੋਚ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਕੇ ਆਉਣ ਵਾਲੇ ਸਮੇਂ 'ਚ ਅੱਗੇ ਹੋ ਕੇ ਸਰਕਾਰ ਬਣਾਉਣੀ।
ਮੀਟਿੰਗ ਕੀਤੀ ਗਈ ਸੀ, ਅਹ ਕਿਸ ਸੰਬੰਧ ਵਿੱਚ ਹੈ ਜੀ?
ਅੱਜ ਖੰਨਾ ਜ਼ਿਲ੍ਹੇ ਦੀ ਸ਼੍ਰੋਮਣੀ ਅਕਾਲੀ ਦਲ ਦੀ ਜੋ ਭਰਤੀ ਹੋ ਰਹੀ ਹੈ, ਉਹਦੇ ਭਰਤੀ ਦੇ ਸੰਬੰਧ 'ਚ ਮੀਟਿੰਗ ਰੱਖੀ ਸੀ। ਬੜੀ ਭਰਵੀਂ ਤੇ ਬੜੀ ਵਧੀਆ ਤਰੀਕੇ ਦੇ ਨਾਲ ਭਰਤੀ ਦੇ ਸੰਬੰਧ 'ਚ ਮੀਟਿੰਗ ਹੋਈ। ਬੜੇ ਉਸਾਰੂ ਸੁਝਾਅ ਸਰਕਲ ਦੇ ਪ੍ਰਧਾਨ ਸਾਹਿਬਾਨ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਤੇ ਹਲਕਾ ਇੰਚਾਰਜ ਨੇ ਉਹਦੇ ਵਿੱਚ ਦਿੱਤੇ। ਕੋਈ ਵੀ ਸਿੱਖ ਇਹੋ ਜਿਹਾ ਨਹੀਂ ਹੈ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦਾ। ਕਈ ਲੋਕ ਭਰਮ ਭੁਲੇਖੇ ਪਾ ਰਹੇ ਨੇ ਜਾਣ ਕੇ, ਕਿਉਂਕਿ ਬੜੀਆਂ ਏਜੰਸੀਆਂ ਚੱਲਦੀਆਂ ਨੇ, ਬੜੇ ਹੋਰ ਕਈ ਕਿਸਮ ਦੇ ਲੋਕ ਚੱਲਦੇ ਨੇ, ਵੱਖ ਵੱਖ ਪਾਰਟੀਆਂ ਦੇ ਲੋਕਾਂ ਦੇ ਮਨ ਦੇ ਵਿੱਚ ਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਖਤਮ ਕਰਨਾ ਹੈ। ਨਾ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਖਤਮ ਕਰ ਸਕਦਾ, ਨਾ ਕਦੇ ਹੋਇਆ। ਬੜੇ ਇਹੋ ਜਿਹੇ ਟਾਈਮ ਆਏ ਨੇ, ਲੇਕਿਨ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਨਾਮ ਲੈ ਕੇ ਇਹ ਸਾਨੂੰ ਬਦਨਾਮ ਕਰ ਰਹੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਲੋਕ ਕਰਦੇ ਹੋ ਦਿਖਾਵਾ, ਸਾਡੇ ਦਿਲੋਂ ਸਤਿਕਾਰ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਰੇ। ਅਸੀਂ ਹਮੇਸ਼ਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਪਹਿਲੇ ਵੀ ਰਹੇ ਹਾਂ ਤੇ ਅੱਜ ਵੀ ਰਹੇ ਹਾਂ ਤੇ ਗਾਹਾਂ ਨੂੰ ਵੀ ਰਹਾਂਗੇ। ਸੋ ਉਹ ਭੁਲੇਖੇ ਨਾ ਪਾਉਣ। ਔਰ ਨਾਲ ਮੇਰੀ ਬੇਨਤੀ ਹੈ ਅਕਾਲੀ ਦਲ ਦੇ ਵਰਕਰਾਂ ਨੂੰ ਕਿ ਪਿੰਡਾਂ ਦੇ ਵਿੱਚ ਜਾ ਕੇ, ਮਹੱਲਿਆਂ ਦੇ ਵਿੱਚ ਜਾ ਕੇ ਤੱਕੜੀ ਚੋਣ ਨਿਸ਼ਾਨ ਦਾ ਬੈਨਰ ਲੈ ਕੇ ਇਹ ਭਰਤੀ ਕਰਨੀ ਚਾਹੀਦੀ ਹੈ, ਤਾਂ ਕਿ ਇਹ ਨਾ ਹੋਵੇ ਅਸੀਂ ਆਪਣੇ ਬੰਦਿਆਂ ਦੀ ਕਰੀਏ, ਆਮ ਵਰਕਰ, ਆਮ ਬੰਦੇ ਪਿੰਡਾਂ ਦੇ ਵਿੱਚੋਂ ਇਹ ਭਰਤੀ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ, ਉਹਨਾਂ ਨੂੰ ਵੀ ਅਸੀਂ ਸ਼ਾਮਲ ਕਰੀਏ, ਤਾਂ ਕਿ ਵੱਧ ਚੜ੍ਹ ਕੇ ਸਾਰਿਆਂ ਦੀ ਸਾਂਝੀ ਪਾਰਟੀ ਹੈ, ਇਹ ਕਿਸੇ ਇੱਕ ਦੀ ਪਾਰਟੀ ਨਹੀਂ ਹੈ। ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਅਸੀਂ ਤਾਂ ਉਸ ਸਿਧਾਂਤ ਦੇ ਮੁਤਾਬਕ ਚੱਲਦੇ ਹਾਂ, ਸਾਰੇ ਧਰਮਾਂ ਦੇ ਲੋਕਾਂ ਨੂੰ ਵੀ ਸ਼ਾਮਲ ਕਰਨਾ ਚਾਹੁੰਦੇ ਹਾਂ। ਸੋ ਮੇਰੀ ਵਰਕਰਾਂ ਨੂੰ ਬੇਨਤੀ ਹੈ ਕਿ ਤਕੜੇ ਹੋ ਕੇ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਜਾ ਕੇ, ਮਹੱਲਿਆਂ ਦੇ ਵਿੱਚ ਜਾ ਕੇ ਤੱਕੜੀ ਦਾ ਬੈਨਰ ਲਾ ਕੇ ਇਹਨੂੰ ਭਰਤੀ ਕਰੀਏ, ਤਾਂ ਕਿ ਵਧੀਆ ਤਰੀਕੇ ਨਾਲ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਨੂੰ ਖੜਾ ਕਰ ਸਕੀਏ।
ਅੱਜ ਜਿਹੜੀ ਮੀਟਿੰਗ ਮੰਜੀ ਸਾਹਿਬ ਕੋਟਾਂ ਹੋਈ ਹੈ, ਇੱਥੇ ਸਮੂਹ ਜਿਹੜਾ ਖੰਨਾ ਜ਼ਿਲ੍ਹੇ ਦੇ ਜਿਹਨੇ ਹਲਕਾ ਇੰਚਾਰਜ ਸਨ, ਉਹਨਾਂ ਨੂੰ ਆ ਕੇ ਬੇਨਤੀ ਪਹਿਲਾਂ ਸਭ ਨੂੰ ਇਹ ਸੀ ਸਾਡੇ ਵਰਕਰ ਸਾਹਿਬਾਨਾਂ ਨੂੰ ਵੀ ਆਉਣ ਜਿਹੜੀ ਭਰਤੀ ਆ ਵੱਧ ਤੋਂ ਵੱਧ ਪਿੰਡ-ਪਿੰਡ ਜਾ ਕੇ ਭਰਤੀ ਕਰੀਏ। ਤੇ ਮੈਂ ਮੁੱਖ ਸੇਵਾਦਾਰ ਹਲਕਾ ਸਮਰਾਲਾ ਦਾ ਹੋਣ ਦੇ ਨਾਤੇ ਸਮੂਹ ਲੀਡਰਸ਼ਿਪ ਨਾਲ ਇੱਥੇ ਆਏ ਸੀ ਤੇ ਅਸੀਂ ਵਾਅਦਾ ਕਰਦੇ ਹਾਂ ਆਪਣੀ ਇਸ ਲੀਡਰਸ਼ਿਪ ਨੂੰ ਵੀ ਚਾਲੀ ਹਜ਼ਾਰ ਤੋਂ ਵੱਧ ਦੀ ਭਰਤੀ ਇਕੱਲੇ ਸਮਰਾਲਾ ਹਲਕੇ ਦੇ ਵਿੱਚੋਂ ਕੀਤੀ ਜਾਊਗੀ। ਤੇ ਅਸੀਂ ਵੱਧ ਚੜ੍ਹ ਕੇ ਸਾਰੇ ਹੀ ਪਿੰਡਾਂ ਦੇ ਵਿੱਚ ਜਾ ਜਾ ਕੇ ਕੈਂਪ ਲਗਾ ਕੇ ਬਕਾਇਦਾ ਜਿਹੜੇ ਵੀ ਲੋਕ ਨੇ ਉਹਨਾਂ ਨੂੰ ਪਹਿਲਾਂ ਤਾਂ ਅਕਾਲੀ ਦਲ ਦੀਆਂ ਨੀਤੀਆਂ ਬਾਰੇ, ਅਕਾਲੀ ਦਲ ਦੇ ਇਹ ਲੋਕਾਂ ਨੂੰ ਜ਼ਰੂਰ ਪਤਾ ਵੀ ਜਿਹੜਾ ਪਿਛਲੇ ਸਮੇਂ 'ਚ ਜੋ ਜੋ ਸ਼ਗਨ ਸਕੀਮਾਂ ਚੱਲੀਆਂ ਨੇ, ਆਟਾ ਦਾਲ ਸਕੀਮ ਚੱਲੀ ਆ, ਭਲਾਈ ਦੀਆਂ ਸਕੀਮਾਂ ਚੱਲੀਆਂ ਨੇ, ਬਿਜਲੀ ਸਰਪਲਸ ਸੂਬਾ ਹੋਇਆ, ਇਨਫਰਾਸਟ੍ਰਕਚਰ ਦਾ ਕੰਮ ਹੋਇਆ, ਉਹ ਸਾਰੇ ਕੰਮ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਨੇ ਤੇ ਇਹੀ ਨੀਤੀਆਂ ਲੈ ਕੇ ਲੋਕਾਂ ਜਾ ਕੇ ਘਰ ਘਰ, ਪਿੰਡ ਪਿੰਡ ਜਾ ਕੇ ਅਸੀਂ ਮੈਂਬਰਸ਼ਿਪ ਮੁਹਿੰਮ ਨੂੰ ਅੱਗੇ ਲੈ ਕੇ ਜਾਵਾਂਗੇ।
ਮੈਂਬਰਸ਼ਿਪ ਕਿੰਨੀ ਹੈਗੀ, ਕੀ ਲੋਕਾਂ ਨੂੰ ਅਪੀਲ ਕਰਨਾ?
ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਪੰਜਾਬ ਦੀ, ਪੰਥ ਦੀ ਅਤੇ ਜੋ ਪੰਜਾਬੀਅਤ ਦੀ ਭਲਾਈ ਚਾਹੁੰਦੇ ਆ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਆ, ਡਿਵੈਲਪਮੈਂਟ ਦੀ ਗੱਲ ਕਰਨਾ ਚਾਹੁੰਦੇ ਆ, ਤਾਂ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੋ। ਇਹਦੀ ਮੈਂਬਰਸ਼ਿਪ ਫੀਸ ਪਰ ਜਿਹੜਾ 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 ਮੈਂਬਰ ਬਣੂਗਾ ਦਸ ਰੁਪਏ ਫੀਸ ਆ ਅਤੇ ਕੋਈ ਵੀ ਮੈਂਬਰ ਜਿਹੜਾ ਅਠਾਰਾਂ ਸਾਲ ਤੋਂ ਕੋਈ ਵੀ ਸੱਜਣ ਵੱਡੀ ਉਮਰ ਦਾ ਆ, ਉਹ ਮੈਂਬਰ ਬਣ ਸਕਦਾ ਤੇ ਆਪਣਾ ਯੋਗਦਾਨ ਪੰਜਾਬ ਦੀ ਭਲਾਈ 'ਚ ਪਾ ਸਕਦਾ।